ਸਟੇਟ ਚੋਣ ਕਮਿਸ਼ਨ Punjab ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵਿੱਚ ਸਰਪੰਚਾਂ ਅਤੇ ਪੰਚਾਂ ਦੀਆਂ ਖਾਲੀ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋ ਰਹੀਆਂ ਨੇ। ਪੰਚਾਇਤੀ ਜਿਮਨੀ ਚੋਣਾਂ ਦੇ ਲਈ ਨੱਬੇ ਸਰਪੰਚ ਅਤੇ ਸਤਾਰਾਂ ਸੌ ਇਕਹੱਤਰ ਪੰਚਾਂ ਦੀਆਂ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ। ਇਸੇ ਲੜੀ ਦੇ ਵਿੱਚ ਉੜਮੁੜ ਟਾਂਡਾ ਦੇ ਚਾਰ ਪਿੰਡਾਂ ਦੇ ਵਿੱਚ ਖਾਲੀ ਪੰਚਾਇਤ ਮੈਂਬਰਾਂ ਦੀਆਂ ਚੋਣਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। ਸਬ ਡਿਵੀਜ਼ਨ ਟਾਂਡਾ ਦੇ ਕਾਰਜਕਾਰੀ ਐਸਡੀਐਮ ਕਮਲਜੀਤ ਸਿੰਘ ਅਤੇ ਤਹਿਸੀਲਦਾਰ ਮਨਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹਾ ਚੋਣ ਅਧਿਕਾਰੀ ਸਹਿ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਦੀ ਨਿਗਰਾਨੀ ਹੇਠ ਬਲਾਕ ਟਾਂਡਾ ਦੇ ਪਿੰਡਾਂ ਕਲਿਆਣਪੁਰ, ਰੜਾ, ਪੱਤੀ ਤਲਵੰਡੀ ਸੱਲਾਂ ਅਤੇ ਰਾਣੀ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਦੀ ਚੋਣਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। VOTING ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੋਵੇਗੀ ਅਤੇ ਨਤੀਜੇ ਮੌਕੇ ਤੇ ਹੀ ਐਲਾਨ ਦਿੱਤੇ ਜਾਣਗੇ। ਇਹਨਾਂ ਚੋਣਾਂ ਤੋਂ ਇਲਾਵਾ ਟਾਂਡਾ ਦੇ ਪਿੰਡਾਂ ਝਾਵਾਂ ਅਤੇ ਮੂਨਕ ਖੁਰਦ ਦੇ ਵਿੱਚ ਖਾਲੀ ਪੰਚਾਇਤ ਮੈਂਬਰਾਂ ਦੀ ਚੋਣ ਸਰਬਸੰਮਤੀ ਨਾਲ ਹੋ ਚੁੱਕੀ ਹੈ। ਇਹਨਾਂ ਚੋਣਾਂ ਨੂੰ ਸ਼ਾਂਤੀਪੂਰਵਕ ਮੁਕੰਮਲ ਚੜਾਉਣ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਚੋਣਾਂ ਦੇ ਤਹਿਤ gurdaspur ਦੇ ਬਲਾਕ dinanagar ਆਉਂਦੇ ਪਿੰਡ ਸ਼ਹਿਜ਼ਾਦਾ ਅਤੇ ਕੋਠੇ ਮਾਈ ਉਮਰੀ ਵਿਖੇ ਸਰਪੰਚਾਂ ਦੀ ਜਿਮਨੀ ਚੋਣ ਹੋਵੇਗੀ, ਜਦਕਿ ਇਸੇ ਹੀ ਬਲਾਕ ਦੇ ਪਿੰਡ ਝੱਖਰਪਿੰਡੀ, ਚੂੜਚੱਕ, ਬਾਜੀਗੜ੍ਹ, ਕੁੱਲੀਆਂ ਪਟੋਆ ਅਤੇ ਮੰਝ, ਨਿਆਮਤਾਂ, ਕੋਠੇ ਸਦਾਣਾ, ਕੋਠੇ ਆਬਾਦੀ, ਭਗਵਾਨਪੁਰ ਅਤੇ ਤਲਵੰਡੀ ਵਿਖੇ ਪੰਚਾਂ ਦੀ ਜਿਮਨੀ ਚੋਣ ਦੀ ਪ੍ਰਕਿਰਿਆ ਦਾ ਕੰਮ ਅਮਨ ਸ਼ਾਂਤੀ ਦੇ ਨਾਲ ਸ਼ੁਰੂ ਹੋ ਚੁੱਕਿਆ ਹੈ। faridkot ਦੇ ਪਿੰਡ Golewala polling station ward number ਦੋ, ਬੀਲੇਵਾਲਾ ਵਾਰਡ ਨੰਬਰ ਤਿੰਨ, ਚੇਤ ਸਿੰਘ ਵਾਰਡ ਨੰਬਰ ਤਿੰਨ ਅਤੇ ਵਾਰਡ ਨੰਬਰ ਚਾਰ, ਕਾਬਲਵਾਲਾ ਵਾਰਡ ਨੰਬਰ ਇੱਕ ਵਿੱਚ ਵੋਟਾਂ ਪੈ ਰਹੀਆਂ ਨੇ। ਵੋਟਾਂ ਪਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਤੈਅ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਪੋਲਿੰਗ ਸਟੇਸ਼ਨ ਦੇ ਉੱਤੇ ਹੀ ਵੋਟਾਂ ਦੀ ਗਿਣਤੀ ਹੋਵੇਗੀ।
ਵੋਟ ਪਾ ਕੇ ਆਈ ਮੈਂ। ਇਸ ਵਾਰੀ ਪਹਿਲੀ ਵਾਰੀ ਕੈਂਡੀਡੇਟ ਵੀ ਖੜੀ ਆ ਸਰਪੰਚ ਦੀ, ਤੇ ਮੈਂ ਆਪਣੀ ਵੋਟ ਪਾ ਕੇ ਬਹੁਤ ਖੁਸ਼ ਹਾਂ। ਹਾਂਜੀ।
ਕੀ ਕੀ ਮੁੱਦੇ ਜਿਹੜੇ ਕਰਨੇ ਹੱਲ ਕਰਨਾ ਚਾਹੋਗੇ ਸਰਪੰਚ ਬਣਦੇ ਤੁਸੀਂ?
ਜਦੋਂ ਅਸੀਂ ਸਰਪੰਚ ਪ੍ਰਮਾਤਮਾ ਨੇ ਕਿਰਪਾ ਕੀਤੀ ਬਣੇ, ਤਾਂ ਅਸੀਂ ਸਾ ਲੋਕਾਂ ਦੀਆਂ ਆਸਾਂ ਮੁਰਾਦਾਂ ਤੇ ਪੂਰਾ ਖਰਾ ਉਤਰਾਂਗੇ। ਪਹਿਲਾਂ ਵੀ ਆਪਾਂ ਪਿੰਡ ਦੇ ਕੰਮ ਕੀਤੇ ਆ, ਉਹਨਾਂ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਫੇਰ ਆਪਾਂ ਉਹਨਾਂ ਕੰਮਾਂ ਤੋਂ ਵੱਧ ਕੇ ਕੰਮ ਕਰਾਂਗੇ ਪਿੰਡ ਲਈ।
ਪਿੰਦਰ ਸਿੰਘ ਮੇਰਾ ਨਾਮ ਹੈ, ਸਨ ਉਹ ਅਵਤਾਰ ਸਿੰਘ, ਪਿੰਡ ਖੋਦੇ ਬੇੜ।
ਜੀ, ਅੱਜ ਤੁਹਾਡੇ ਪਿੰਡ ਜਿਹੜਾ ਵੋਟਾਂ ਦਾ ਕੰਮ ਸ਼ੁਰੂ ਹੈ, ਵੋਟ ਪਾਏ ਹੋ?
ਹਾਂ ਹਾਂਜੀ ਹਾਂਜੀ, ਵੋਟ ਪਾਏ, ਬਹੁਤ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ। ਤਾਂ ਵਾਸਤੇ ਠੀਕ ਹੀ ਆ, ਜੋ ਹੋਣ ਡਿਆ ਚੰਗਾ ਹੀ ਆ। ਜੇ ਸਾਡੇ ਇੱਕ ਸਰਪੰਚ ਆ ਤੇ ਦੋ ਸਰਪੰਚ ਆ ਤੇ ਦੂਜੇ ਨਾਲ ਇਹ ਦੋ ਮੈਂਬਰ ਆ।
ਹੁਣ ਤੁਸੀਂ ਵੋਟ ਪਾਏ ਹੋ?
ਹਾਂਜੀ, ਅਸੀਂ ਪਾਏ ਵੋਟ ਭੁਗਤਾਏ। ਵੋਟ ਮੇਰੇ ਖਿਆਲ ਚ ਪੰਜ ਕੁ ਸੌ ਹੋਣੀ ਆ ਸਾਡੇ ਪਿੰਡ ਦੀ ਵੋਟ।
ਹੂੰ।
ਅੱਛਾ, ਤੇ ਉਹ ਤੇ ਇਹਦੇ ਕਰਕੇ ਫਿਰ ਹੁਣ ਟਾਈਮ ਲੱਗਦਾ ਥੋੜ੍ਹਾ ਜਿਹਾ, ਚੈੱਕ ਚੁੱਕ ਕਰਦੇ ਆ ਉਹਨਾਂ ਨੂੰ।
ਕੋਈ ਦਿੱਕਤ ਤੇ ਨਹੀਂ ਆਈ?
ਨਹੀਂ, ਕੋਈ ਅਜੇ ਤੱਕ ਤਾਂ ਕੋਈ ਦਿੱਕਤ ਨਹੀਂ, ਗਾਂਹ ਦਾ ਪਤਾ ਨਹੀਂ ਵੀ।
ਸਟੇਟ ਚੋਣ ਕਮਿਸ਼ਨ Punjab ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵਿੱਚ ਸਰਪੰਚਾਂ ਅਤੇ ਪੰਚਾਂ ਦੀਆਂ ਖਾਲੀ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋ ਰਹੀਆਂ ਨੇ।
ਪੰਚਾਇਤੀ ਜਿਮਨੀ ਚੋਣਾਂ ਦੇ ਲਈ ਨੱਬੇ ਸਰਪੰਚ ਅਤੇ ਸਤਾਰਾਂ ਸੌ ਇਕਹੱਤਰ ਪੰਚਾਂ ਦੀਆਂ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ। ਇਸੇ ਲੜੀ ਦੇ ਵਿੱਚ ਉੜਮੁੜ ਟਾਂਡਾ ਦੇ ਚਾਰ ਪਿੰਡਾਂ ਦੇ ਵਿੱਚ ਖਾਲੀ ਪੰਚਾਇਤ ਮੈਂਬਰਾਂ ਦੀਆਂ ਚੋਣਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। ਸਬ ਡਿਵੀਜ਼ਨ ਟਾਂਡਾ ਦੇ ਕਾਰਜਕਾਰੀ ਐਸਡੀਐਮ ਕਮਲਜੀਤ ਸਿੰਘ ਅਤੇ ਤਹਿਸੀਲਦਾਰ ਮਨਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹਾ ਚੋਣ ਅਧਿਕਾਰੀ ਸਹਿ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਦੀ ਨਿਗਰਾਨੀ ਹੇਠ ਬਲਾਕ ਟਾਂਡਾ ਦੇ ਪਿੰਡਾਂ ਕਲਿਆਣਪੁਰ, ਰੜਾ, ਪੱਤੀ ਤਲਵੰਡੀ ਸੱਲਾਂ ਅਤੇ ਰਾਣੀ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਦੀ ਚੋਣਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। VOTING ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੋਵੇਗੀ ਅਤੇ ਨਤੀਜੇ ਮੌਕੇ ਤੇ ਹੀ ਐਲਾਨ ਦਿੱਤੇ ਜਾਣਗੇ। ਇਹਨਾਂ ਚੋਣਾਂ ਤੋਂ ਇਲਾਵਾ ਟਾਂਡਾ ਦੇ ਪਿੰਡਾਂ ਝਾਵਾਂ ਅਤੇ ਮੂਨਕ ਖੁਰਦ ਦੇ ਵਿੱਚ ਖਾਲੀ ਪੰਚਾਇਤ ਮੈਂਬਰਾਂ ਦੀ ਚੋਣ ਸਰਬਸੰਮਤੀ ਨਾਲ ਹੋ ਚੁੱਕੀ ਹੈ। ਇਹਨਾਂ ਚੋਣਾਂ ਨੂੰ ਸ਼ਾਂਤੀਪੂਰਵਕ ਮੁਕੰਮਲ ਚੜਾਉਣ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਚੋਣਾਂ ਦੇ ਤਹਿਤ gurdaspur ਦੇ ਬਲਾਕ dinanagar ਆਉਂਦੇ ਪਿੰਡ ਸ਼ਹਿਜ਼ਾਦਾ ਅਤੇ ਕੋਠੇ ਮਾਈ ਉਮਰੀ ਵਿਖੇ ਸਰਪੰਚਾਂ ਦੀ ਜਿਮਨੀ ਚੋਣ ਹੋਵੇਗੀ, ਜਦਕਿ ਇਸੇ ਹੀ ਬਲਾਕ ਦੇ ਪਿੰਡ ਝੱਖਰਪਿੰਡੀ, ਚੂੜਚੱਕ, ਬਾਜੀਗੜ੍ਹ, ਕੁੱਲੀਆਂ ਪਟੋਆ ਅਤੇ ਮੰਝ, ਨਿਆਮਤਾਂ, ਕੋਠੇ ਸਦਾਣਾ, ਕੋਠੇ ਆਬਾਦੀ, ਭਗਵਾਨਪੁਰ ਅਤੇ ਤਲਵੰਡੀ ਵਿਖੇ ਪੰਚਾਂ ਦੀ ਜਿਮਨੀ ਚੋਣ ਦੀ ਪ੍ਰਕਿਰਿਆ ਦਾ ਕੰਮ ਅਮਨ ਸ਼ਾਂਤੀ ਦੇ ਨਾਲ ਸ਼ੁਰੂ ਹੋ ਚੁੱਕਿਆ ਹੈ। faridkot ਦੇ ਪਿੰਡ Golewala polling station ward number ਦੋ, ਬੀਲੇਵਾਲਾ ਵਾਰਡ ਨੰਬਰ ਤਿੰਨ, ਚੇਤ ਸਿੰਘ ਵਾਰਡ ਨੰਬਰ ਤਿੰਨ ਅਤੇ ਵਾਰਡ ਨੰਬਰ ਚਾਰ, ਕਾਬਲਵਾਲਾ ਵਾਰਡ ਨੰਬਰ ਇੱਕ ਵਿੱਚ ਵੋਟਾਂ ਪੈ ਰਹੀਆਂ ਨੇ। ਵੋਟਾਂ ਪਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਤੈਅ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਪੋਲਿੰਗ ਸਟੇਸ਼ਨ ਦੇ ਉੱਤੇ ਹੀ ਵੋਟਾਂ ਦੀ ਗਿਣਤੀ ਹੋਵੇਗੀ।
ਵੋਟ ਪਾ ਕੇ ਆਈ ਮੈਂ ਇਸ ਵਾਰੀ ਪਹਿਲੀ ਵਾਰੀ ਕੈਂਡੀਡੇਟ ਵੀ ਖੜੀ ਆ ਸਰਪੰਚ ਦੀ, ਤੇ ਮੈਂ ਆਪਣੀ ਵੋਟ ਪਾ ਕੇ ਬਹੁਤ ਖੁਸ਼ ਹਾਂ।
ਹੂੰ ਕੀ ਕੀ ਮੁੱਦੇ ਜਿਹੜੇ ਕਰਨੇ ਹੱਲ ਕਰਨਾ ਚਾਹੋਗੇ ਸਰਪੰਚ ਬਣਦੇ ਤੁਸੀਂ?
ਹਾਂਜੀ। ਜਦੋਂ ਅਸੀਂ ਸਰਪੰਚ ਪ੍ਰਮਾਤਮਾ ਨੇ ਕਿਰਪਾ ਕੀਤੀ ਬਣੇ ਤਾਂ ਅਸੀਂ ਸਾ ਲੋਕਾਂ ਦੀਆਂ ਆਸਾਂ ਮੁਰਾਦਾਂ ਤੇ ਪੂਰਾ ਖਰਾ ਉਤਰਾਂਗੇ। ਪਹਿਲਾਂ ਵੀ ਆਪਾਂ ਪਿੰਡ ਦੇ ਕੰਮ ਕੀਤੇ ਆ, ਉਹਨਾਂ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਫੇਰ ਆਪਾਂ ਉਹਨਾਂ ਕੰਮਾਂ ਤੋਂ ਵੱਧ ਕੇ ਕੰਮ ਕਰਾਂਗੇ ਪਿੰਡ ਲਈ।
ਪਿੰਦਰ ਸਿੰਘ ਮੇਰਾ ਨਾਂ ਹੈ, ਸਾਨੂੰ ਉਹ ਅਵਤਾਰ ਸਿੰਘ, ਪਿੰਡ ਖੋਦੇ ਬੇੜ।
ਜੀ, ਅੱਜ ਤੁਹਾਡੇ ਪਿੰਡ ਜਿਹੜਾ ਵੋਟਾਂ ਦਾ ਕੰਮ ਸ਼ੁਰੂ ਹੈ, ਵੋਟ ਪਾਏ ਹੋ?
ਹਾਂ ਹਾਂਜੀ ਹਾਂਜੀ, ਵੋਟ ਪਾਏ, ਬਹੁਤ ਅਮਨ ਮਾਨ ਨਾਲ ਵੋਟਾਂ ਪੈ ਰਹੀਆਂ। ਤਾਂ ਵਾਸਤੇ ਠੀਕ ਹੀ ਆ, ਜੋ ਹੋਣ ਡਿਆ ਚੰਗਾ ਹੀ ਆ। ਜੇ ਸਾਡੇ ਇੱਕ ਸਰਪੰਚ ਆ ਤੇ ਦੋ ਸਰਪੰਚ ਆ ਤੇ ਦੂਜੇ ਨਾਲ ਇਹ ਦੋ ਮੈਂਬਰ ਆ।
ਹੁਣ ਤੁਸੀਂ ਵੋਟ ਪਾਏ ਹੋ?
ਹਾਂਜੀ, ਅਸੀਂ ਪਾਏ ਵੋਟ ਭੁਗਤਾਏ। ਵੋਟ ਮੇਰੇ ਖਿਆਲ ਚ ਪੰਜ ਕੁ ਸੌ ਹੋਣੀ ਆ ਸਾਡੇ ਪਿੰਡ ਦੀ ਵੋਟ।
ਹੂੰ।
ਅੱਛਾ, ਤੇ ਉਹ ਤੇ ਇਹਦੇ ਕਰਕੇ ਫਿਰ ਹੁਣ ਟਾਈਮ ਲੱਗਦਾ ਥੋੜ੍ਹਾ ਜਿਹਾ, ਚੈੱਕ ਚੁੱਕ ਕਰਦੇ ਆ ਉਹਨਾਂ ਨੂੰ।
ਕੋਈ ਦਿੱਕਤ ਨਹੀਂ ਆਈ?
ਨਹੀਂ, ਕੋਈ ਅਜੇ ਤੱਕ ਤਾਂ ਕੋਈ ਦਿੱਕਤ ਨਹੀਂ, ਗਾਂਹ ਦਾ ਪਤਾ ਨਹੀਂ ਵੀ।